ਸਤਿ ਸ਼੍ਰੀ ਅਕਾਲ ਦੋਸਤੋ, Modern Kheti TV channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਦੇਖਾਂਗੇ ਆਲੂ ਪੱਟਣ ਦੀ ਤਿਆਰੀ ਲੱਗੇ ਆਂ ਕਰਨ ਹਰਮੀਤ ਦੇ ਪਿੰਡ ਧਧੌਂਦੇ, ਤੇ ਬੰਦਾ ਬੇਲ ਵੱਢ ਰਿਹਾ ਹੈ।
ਕਿਹੜੀ ਪੱਟੀ ਹੈ? ਕਿਹੜੀ ਪੱਟੀ?
ਮੱਲੇ ਪੱਟਣੇ ਨੇ?
ਹਾਂ।
ਮੈਂ ਕਹਿੰਦਾ ਇੱਧਰ ਲੰਬੇ ਲੋਟ ਦੇਖ ਗੇੜਾ ਲਾ ਕੇ।
ਲੰਬਾ ਹੀ ਲੈ ਚੱਲਾਂ।
ਹਨਾ? ਆਹ ਬੇਲ ਛੱਡ ਲੈਣੀ ਸੀ ਫਿਰ।
ਛੱਡ ਕੇ ਉਰੋਂ ਵੱਢ ਲੈਂਦੇ ਆ।
ਹੈਂ?
ਇੱਕ ਛੱਡ ਕੇ ਉਰੋਂ ਵੱਢ ਲੈਂਦੇ ਆ।
ਇੱਕ ਛੱਡ ਕੇ? ਬੇਲ ਵੱਢੂਗਾ ਪਹਿਲਾਂ ਫਿਰ।
ਨਾ ਨਾ, ਬੇਲ ਵਾਲਾ ਤਾਂ ਕੋਈ ਰੌਲਾ ਨਹੀਂ।
ਹਾਂ।
ਬੇਲ ਤਾਂ ਮੈਂ ਊਂ ਲਾ ਦੂੰਗਾ।
ਉਰੇ ਤਾਂ ਲੱਗਦਾ ਨਹੀਂ ਹੈਗਾ ਰੇਤਾ ਜਾ ਉਰੇ ਤੋਂ।
ਹੈਂ?
ਇੱਥੇ ਤਾਂ ਮਹਾਂ ਲੱਗਦਾ ਨਹੀਂ ਰੇਤਾ।
ਰੇਤਲੀ ਤਾਂ ਜ਼ਮੀਨ ਨਹੀਂ ਹੈਗੀ ਮਨਿੰਦਰ।
ਹਾਂ।
ਚੱਕ ਉਰੇ।
ਆ ਚੇਪੇ ਜੇ ਪਾਏ ਰੇਤੇ ਵਰਗੇ ਲੱਗਦੇ ਨੇ।
ਨਾ ਨਾ।
ਬਹੁਤ ਮੋਟਾ ਆਲੂ ਆ ਬਾਈ।
ਹੈਂ? ਲੈ ਹੁਣ ਆਹ ਦੇਖ, ਹੁਣ ਇਹਨੂੰ ਮਿੱਟੀ ਲੱਗ ਰਹੀ ਆ, ਤੂੰ ਦੱਸ।
ਝਾੜ ਮੈਨੂੰ ਤੇਰਾ ਵੱਧ ਲੱਗਦਾ। ਨਾ, ਮਿੱਟੀ ਤਾਂ ਨਹੀਂ ਲੱਗ ਰਹੀ, ਹਨਾ?
ਹਾਂ।
ਉਹ ਖੇਤ ਗਿੱਲਾ ਸੀਗਾ ਫਿਰ, ਜੇ ਉਧਰੋਂ ਸੈਂਪਲ ਪੱਟਿਆ ਸੀ ਜਿਹੜਾ ਆਪਾਂ ਹਾਂ।
ਖੇਤ ਗਿੱਲਾ ਤਾ। ਉਹ ਤਾਂ ਗਿੱਲਾ ਹੀ ਤਾ।
tractor ਲੰਘਾਉਣ ਜਿੰਨੀ ਕੁ ਜਗ੍ਹਾ ਪੱਟ ਲਾ, ਇੰਨੀ ਕੁ ਆ ਕੇ ਇੱਧਰ, ਇੱਧਰ ਅੱਧ ਤੱਕ।
ਇਹ ਫਿਰ ਇੱਥੇ ਪੱਟੀ ਅੱਗੇ ਜਾ ਕੇ ਫਿਰ ਨਹੀਂ ਇੱਕ ਖੂੰਜਾ ਹੋਰ ਪੱਟਣਾ ਪੈਣਾ।
ਐਡਾ ਖੂੰਜਾ ਪੱਟਣ ਨੂੰ।
ਆਹ ਲਾਈਨ ਲੈ ਚੱਲਦੇ ਆ ਸਿੱਧੀ।
ਆ ਇੱਧਰ, ਇੱਧਰ ਪੱਟ ਲਾ ਫਿਰ।
ਆਹ ਪੱਟਣੀ ਆ tractor ਦੋ ਵਾਲੀ।
ਦੇਖਣ ਨੂੰ ਤਾਂ ਹੁਣ ਫੁੱਲ ਗਿੱਲਾ, ਮੇਰੇ ਵਾਲੇ ਖੇਤ ਵੀ ਇੱਕਣੇ ਨੇ ਬਸ।
ਇਹ ਥੇ ਦੀ ਮਿੱਟੀ ਆ ਤਾਂ ਬਹੁਤ ਖੁਸ਼ਕ ਗਿੱਲਾ, ਇਹਦੇ 'ਚ ਕਣਕ ਵੀ ਨਹੀਂ ਜੰਮਦੀ।
ਉਰੇ ਗਾਰਾ ਸੀਗਾ ਜਾਂ ਬੀਜਿਆ ਸੀ?
ਨਾ, ਇਹ ਜਮਾਂ ਖੁਸ਼ਕ ਤਾ।
ਗਿੱਲ ਹੈ?
ਇਹ ਬਹੁਤ ਖੁਸ਼ਕ।
ਆਹ ਡਲੇ ਜੇ ਕਿਵੇਂ ਪਏ ਨੇ?
ਖੁਸ਼ਕ ਤਾ, ਖੁਸ਼ਕ।
ਡਲੇ ਕਾਹਤੇ ਬਣ ਗਏ?
ਇਹ ਖੇਤ 'ਚ ਪੈਂਦੀ ਆ ਡਲੀ।
ਡਲੀ ਪੈਂਦੀ ਆ। ਓ ਇੱਧਰ ਹੀ ਆ ਜਾ।
ਰਾਜੂ, ਆਹ ਵੱਢ। ਆਹ ਬਸ ਆਹ ਦੋ ਓਲੀਆਂ ਦੇ ਸਾਹਮਣੇ ਵੱਢ ਲਾ। ਆਹ ਦੋ ਓਲੀਆਂ ਦੇ ਸਾਹਮਣੇ।
ਬਾਕੀ ਬੇਲ ਜਮਾਂ ਹਰੀ ਪਈ ਆ। ਕਿੰਨੇ ਦਿਨ, ਕਿਹੜੀ ਤਰੀਕ ਨੂੰ ਬੀਜਿਆ ਸੀ ਹਰਮੀਤ ਇਹ?
9 ਤਰੀਕ ਨੂੰ।
9 ਅਕਤੂਬਰ ਨੂੰ ਹੈ। ਪਾਣੀ ਕਾਹ ਨੂੰ ਲਾਇਆ?
17 ਨੂੰ।
ਮੀਂਹ ਕਰਕੇ ਰੁਕ ਗਿਆ ਸੀ।
ਹਾਂ।
ਪਾਣੀ 17 ਨੂੰ ਲਾਇਆ, 17 ਤੋਂ ਹੀ ਮੰਨ ਲਾ ਤੂੰ ਹੁਣ ਫਿਰ ਇਹ 90, 95 ਦਿਨ ਦਾ ਹੋ ਗਿਆ ਅੱਜ।
17 ਤੋਂ ਮੰਨ ਲਾ। ਹਾਂ।
ਹਨਾ?
95 ਦਾ ਹੋ ਗਿਆ। ਇਹ ਸਹੀ 95 ਦਿਨ ਦਾ, ਇਹ ਜੰਮਿਆ ਵੀ ਬਾਅਦ ਚ ਆ।
ਅੱਛਾ, ਬਸ ਫਿਰ।
ਪਾਣੀ ਲਾਏ ਤੇ ਹੀ ਉਹਦੇ ਨੂੰ 2-3 ਦਿਨ ਬਾਅਦ ਚ ਨਿਕਲਿਆ।
ਪੂਰੇ 95 ਦਿਨ ਦਾ ਹੋ ਗਿਆ। ਇਹ ਮਸ਼ੀਨ ਹੈਗੀ ਆ ਡਰੌਲੀ ਵਾਲੀ ਬਸੰਤ ਦੀ, ਆਪਾਂ ਨੇ ਵੀ ਬੁੱਕ ਕਰਾਈ ਹੋਈ ਆ ਉਹਦੀ ਰਾਮੇ ਜੰਡੂ ਵਾਲੀ ਮਸ਼ੀਨ। ਆ ਜੂਗੀ 25 ਤਰੀਕ ਨੂੰ ਕਹਿੰਦੇ ਨੇ ਉਹ। ਇਹ 30 ਇੰਚ ਵਾਲੀ ਆ ਤੇ ਸੈਟਿੰਗ ਇਹਦੀ ਕਰਾਈ ਹੋਈ ਆਪਾਂ ਨੇ 26-27 ਇੰਚ ਤੇ।
ਪਹਿਲਾਂ ਵਾਲੀਆਂ ਵੀਡੀਓ ਦੇ ਵਿੱਚ ਤੁਸੀਂ ਦੇਖੀ ਵੀ ਹੋਣੀ ਮਸ਼ੀਨ ਇਹ। ਤੇ ਉਹ ਦੇਖੋ ਉਧਰ, ਜੇ ਆਪਾਂ ਹੁਣ 30 ਤੇ ਕਰਨੀ ਹੋਵੇ, ਇਹ 30 ਤੇ ਹੋ ਜੂਗੀ। ਬਸ ਇਹਦੇ ਨਾਲ ਆ ਜਿਹੜਾ ਉਹ ਬਲੇਡ ਨਹੀਂ ਮਿਲਦਾ ਹੈਗਾ, ਬਸੰਤ ਵਾਲੇ ਦਿੰਦੇ ਨਹੀਂ ਹੈਗੇ ਬਲੇਡ। ਉੱਥੋਂ ਜਿਹੜਾ ਆਹ ਤਵੀ ਆ ਜਿਵੇਂ ਖੁੱਲ੍ਹ ਕੇ ਇੱਧਰਲੀ ਸਾਈਡ ਆ ਜੂ ਬਾਹਰ, ਤੇ ਆਹ ਚਾਦਰ ਉੱਤਰ ਜੂਗੀ, ਫਿਰ ਆਹ ਚੱਲ ਪੂਗੀ, ਤੇ ਉਹ ਬਲੇਡ ਆ ਜਿਹੜਾ ਉਹ ਦੁਬਾਰੇ ਲਾਉਣਾ ਪਊਗਾ। ਰਾਮਾ ਜੰਡੂ ਵਾਲੇ ਉਹ ਬਲੇਡ ਨਾਲ ਦੇ ਦਿੰਦੇ ਨੇ। ਆਪਾਂ ਨੇ ਹੁਣ ਲਈ ਆ ਰਬੜ ਦੇ ਰੂਲਿਆਂ ਵਾਲੀ, ਜਾਂ ਮਤਲਬ ਨਾਈਲੋਨ ਦੇ ਨੇ ਲੱਪੇ ਲੁੱਪੇ ਸਾਰੇ। ਆਹ ਵੀ ਨਾਈਲੋਨ ਦੇ ਨੇ, ਉਹਦੇ ਵੀ ਡਬਲ ਲੱਪਾ ਲੱਗਿਆ ਹੋਇਆ। ਤੇ ਇੱਥੇ ਗਰਾਰੀਆਂ ਨੇ ਜਿਹੜੀਆਂ, ਜਿਵੇਂ ਆਹ ਦੇਖਦੀਆਂ ਨੇ, ਇਹ ਸਾਰੀਆਂ ਉਹਦੇ ਵਿੱਚ ਨਾਈਲੋਨ ਜਿਹੇ ਦੀਆਂ ਨੇ, ਰਬੜ ਜਿਹੇ ਦੀਆਂ। ਤੇ ਬਾਕੀ ਕਹਿੰਦੇ ਉਹਦੇ ਵਿੱਚ ਜਾਲ ਘੱਟ ਘਸਦਾ। ਤੇ ਆਹ ਵੀ ਮਸ਼ੀਨ ਥੋੜ੍ਹੀ ਓ ਚੱਲੀ ਹੋਈ ਆ ਹਜੇ, ਵੈਸੇ ਤਾਂ ਇਹ ਹੈਗੀ ਆ ਤੀਜਾ ਸੀਜ਼ਨ ਆ ਇਹਦਾ। ਪਰ ਕਿੱਲੇ ਇਹਦੇ ਨਾਲ ਆਹੀ 20-25 ਕੇ ਪੱਟੇ ਗਏ ਸੀਗੇ। ਬਾਕੀ ਉਹਨਾਂ ਨੇ ਵੀ ਚਾਦਰ 'ਚ ਬਣਾਈ ਆ ਇੱਕ ਨੇ, ਜਿਵੇਂ ਇਹਨਾਂ ਦੀ ਚਾਦਰ ਮੋੜੀ ਹੋਈ ਆ ਮਸ਼ੀਨ ਦੀ। ਆਊਗੇ ਹੁਣ, ਆਏ ਜਾਊ ਮੇਰੇ ਖਿਆਲ ਦੇ ਵਿੱਚ 25 ਤਰੀਕ ਕਹਿੰਦੇ ਨੇ ਵੀ 25 ਤੋਂ ਇੱਕ ਵੀ ਦਿਨ ਨਹੀਂ ਲੇਟ ਕਰਦੇ ਹੈਗੇ। ਆਹ ਚੌਥੇ ਨੂੰ, ਚੌਥੇ ਪੰਜਵੇਂ ਨੂੰ ਆ ਗਈ, ਜਿੱਦਣ ਆਪਾਂ ਦਿਖਾਵਾਂਗੇ ਉਦਣ ਤੁਹਾਨੂੰ ਵੀਡੀਓ ਦੇ ਵਿੱਚ। ਬਾਕੀ ਆਲੂ ਪੱਟਣ ਦੀ ਵੀ ਆਪਣੀ ਹਜੇ ਆਹੀ ਸਲਾਹ ਏ। ਅੱਜ ਉੱਥੇ ਵੀ ਆਪਣੇ ਬੇਲ ਵੱਟਣ ਲਾਏ ਹੋਏ ਨੇ ਤੇ ਕੁਛ ਸਪਰੇਅ ਕਰਤੀ ਸੀਗੀ 2.5 ਕੁ ਕਿੱਲਿਆਂ ਨੂੰ, ਤੇ ਅੱਜ ਬੇਲ ਵੱਢਣ ਲਾਏ ਨੇ। 2.5 ਕੁ ਕਿੱਲਿਆਂ ਦੀ ਵੱਢਣੀ ਆ, ਫਿਰ ਪੱਟਾਂਗੇ ਆਲੂ ਕੁਛ। ਤੇ ਬੇਲ ਆਪਣੀ ਵੀ ਵੈਸੇ ਜਿਹੜੀ G2 ਲਿਆ ਸੀਗਾ ਰਿਸ਼ਤੇਦਾਰਾਂ ਤੋਂ, ਉਹ ਐਵੇਂ ਦਾ ਹੀ ਖੜ੍ਹਾ ਫੁੱਲ, ਇਹਦੇ ਨਾਲੋਂ ਵੀ ਵੱਧ ਹਰੀ ਆ ਬੇਲ ਉਹ। ਤੇ ਉਹ ਵੀ ਅੱਜ, ਉਹ ਕੱਲ੍ਹ ਨੂੰ 23 ਤਰੀਕ ਨੂੰ ਪਾਣੀ ਲੱਗਿਆ ਹੋਇਆ ਉਹਨੂੰ, 23 ਤਰੀਕ ਨੂੰ 90 ਦਿਨ ਦਾ ਹੋ ਜਾਊਗਾ ਉਹ। ਤੇ ਬਾਕੀ ਸਪਰੇਆਂ ਸਪਰੂਆਂ ਦੇ ਤੇਲੇ ਤੁਲੇ ਦੀਆਂ ਮਿੱਡਾ ਥਾਇਆ ਇੱਕ ਦੋ ਹੋਰ ਉਹ ਕਰੀਆਂ ਵੀਆਂ ਨੇ। ਚਾਰ ਸਪਰੇਆਂ ਕਰਤੀਆਂ ਸੀਗੀਆਂ ਇਨਸੈਕਟੀਸਾਈਡ ਦੀਆਂ, ਫੰਗੀਸਾਈਡ ਦੀਆਂ ਵੀ ਚਾਰ ਹੋ ਗਈਆਂ ਸੀਗੀਆਂ, ਪਹਿਲਾਂ M45 ਸੀਗੇ। ਤੇ ਯੂਰੀਏ ਉਹਦੇ ਵਿੱਚ ਪਾਏ ਹੋਏ ਨੇ ਤਿੰਨ ਬੈਗ। ਪਹਿਲਾਂ ਵਾਲੇ 'ਚ ਪਰਲੇ ਪਾਸੇ ਜਿਹੜੀ ਬੇਲ ਸਪਰੇਅ ਕੀਤੀ ਸੀਗੀ, ਉਹ 'ਚ ਦੋ ਬੈਗ ਸੀਗੇ। ਇਹ 'ਚ ਕਿੰਨੇ ਥੈਲੇ ਯੂਰੀਏ ਦੇ ਪਾਏ ਹੋਏ ਨੇ ਹਰਮੀਤ? ਤਿੰਨ ਹੈ, ਤਿੰਨ ਥੈਲੇ ਯੂਰੀਏ ਦੇ ਪਏ ਹੋਏ ਨੇ। ਬਾਕੀ ਦਿਖਾਉਣੇ ਤੁਹਾਨੂੰ। ਪਹਿਲੇ 'ਚ ਤੋਰ ਲਾ। ਅਜੇ ਤਾਂ ਲਿਫਟ ਦੀ ਸੈਟਿੰਗ ਕਰਨੀ ਪਊ, ਡੰਡਾ ਡੁੰਡਾ ਛੋਟਾ ਬੜਾ ਹੋਣਾ। ਮਾ ਡੰਡਾ ਵੀ ਦੇਖਣਾ ਪਊਗਾ, ਉੱਚਾ ਬੜਾ ਉੱਚਾ ਹੀ ਚੱਲ ਰਿਹਾ ਹਨਾ, ਛੋਟਾ ਉੱਚੀ ਨਹੀਂ ਹੈਗਾ ਬਲੇਡ।
ਬਾ ਠੀਕ ਆ। ਨਾ ਠੀਕ ਆ। ਹੈਗੇ ਖੇਤ ਅਜੇ ਥੋੜੇ ਜਿਹੇ ਗਿੱਲੇ ਹੀ ਨੇ। ਉਹ ਆ ਚੁਗਦੇ ਰਾਜੂ ਬੇਲ, ਕੱਲੀ ਬੇਲ ਚੁਗੀ, ਆਲੂ ਨਾ ਚੁਗੀ। ਬੇਲ ਤੋਂ ਤਾਂ ਉਹ ਆਲੂ ਨੂੰ ਜਮਾ ਅੱਡ ਕਰੇ ਦਿੰਦੀ ਆ ਮਸ਼ੀਨ। ਇਹ ਵੈਸੇ ਲੰਬੀ ਮਸ਼ੀਨ ਦਾ ਆਹੀ ਫਾਇਦਾ ਹੁੰਦਾ, 105 ਸਰੀਏ ਵਾਲੀ ਆ। ਜਦ ਇਹ 1,20,000 ਦੀ ਲਈ ਸੀਗੀ 2 ਸਾਲ ਪਹਿਲਾਂ। ਅੱਜ ਹੁਣ 2024 ਵਾਲਾ ਸੀਜ਼ਨ ਚੱਲਦਾ, 2022 ਵਾਲੇ 22 ਦਾ ਸੀਜ਼ਨ ਲਾਇਆ ਸੀਗਾ ਇਹਨੂੰ ਲਿਆ ਕੇ, ਤੇ ਫਿਰ 2023 ਚ ਪੱਟੇ, ਹੁਣ 2024 ਚ ਤੀਜੀ ਵਾਰ ਪੱਟ ਰਹੀ ਆ ਇਹ ਮਸ਼ੀਨ ਆਲੂ। ਥੋੜ੍ਹੇ ਹੀ ਆਲੂ ਹੁੰਦੇ ਸੀਗੇ ਪਹਿਲਾਂ। ਇਹ ਮਸ਼ੀਨ ਹੁਣ ਦੂਜੇ ਬਾਈ ਕੋਲ, ਮੁੰਡੇ ਕੋਲ, ਆਪਣੇ ਮਿੱਤਰ ਵਾਲੇ ਕੋਲ ਬਾਗੀ, ਪਹਿਲਾਂ ਇਕੱਠੀ ਸੀਗੀ ਤੇ ਆਪਾਂ ਨੇ ਹੁਣ ਉਹ ਅੱਡ ਲੈ ਲਈ ਮਸ਼ੀਨ ਰਾਮਾ ਜੰਡੂ ਵਾਲੀ, ਕਿਉਂਕਿ ਫਿਰ ਹੁਣ ਥੋੜਾ ਜਿਹਾ ਵਧਾ ਲਿਆ ਸੀਗਾ। ਪਹਿਲਾਂ ਆਪਾਂ ਗਾਜਰਾਂ ਕਰਦੇ ਸੀਗੇ, ਪੀਲੀ ਗਾਜਰ ਲਾਉਂਦੇ ਸੀਗੇ ਨਾ, ਤਾਂ ਕਰਕੇ ਫਿਰ ਪਹਿਲਾਂ ਹੁਣ ਗਾਜਰਾਂ ਦਾ ਬੰਦ ਹੀ ਕਰਤਾ ਸੀਗਾ ਆਪਾਂ ਨੇ ਤਾਂ। ਕੰਮ ਹੈਗਾ ਵੈਸੇ ਵਧੀਆ ਸੀਗਾ, ਪਰ ਉਹ ਥੋੜਾ ਜਿਹਾ ਮਤਲਬ ਲੰਬਾ ਕੰਮ ਹੈ, ਹੌਲੀ ਹੌਲੀ ਇਹ ਚੱਲਦਾ ਸੀਗਾ ਤੇ ਦੂਜੀ ਫਸਲ ਵੀ ਨਹੀਂ ਆਉਂਦੀ ਸੀਗੀ ਉਹਦੇ ਵਿੱਚ, ਲੇਟ ਰੂਟ ਹੋ ਜਾਂਦੀ ਸੀ ਮੱਕੀ। ਆਲੂ ਦਾ ਸਾਈਜ਼ ਵੈਸੇ ਬਹੁਤ ਵਧੀਆ, ਗੋਲੀ ਵਾਲਾ ਤਾਂ ਬਹੁਤ ਘੱਟ ਆ। ਕਰ ਲਾ ਬੰਦ। ਬਾਕੀ ਬੇਲ ਚੁੱਕ ਕੇ ਫਿਰ ਦੇਖਦੇ ਆਂ ਦੁਬਾਰਾ। ਉਧਰ ਚੁਗ ਰਹੇ ਨੇ ਬੰਦੇ।
ਮਾਰੀਏ।
ਆ ਤਾਂ ਹੁਣ ਜਿਹੜਾ ਉਹ ਖਰੋਟ ਵਾਲੇ ਕਹਿੰਦੇ ਤੇ ਵੀ ਖਰੋਟ ਸਾਈਜ਼ ਪਾਈ ਜਾਏ ਵਿੱਚ, ਆ ਤਾਂ ਵਿੱਚ ਪਊਗਾ ਹੀ ਹੁਣ ਸਾਰਾ।
ਇਹ ਤਾਂ ਵਿੱਚ ਪਊ। ਇਹ ਤਾਂ ਵਿੱਚੇ ਪਊਗਾ।
ਇਦੋਂ ਬਰੀਕ ਵਾਲਾ ਤਾਂ ਕੋਈ ਨਹੀਂ ਹੈਗਾ, ਕੋਈ ਮਾੜਾ ਮੋਟਾ ਨਿਕਲੂਗਾ।
ਪੰਜ ਚਾਰ ਥੈਲੇ।
ਹਾਂ, ਇਹੋ ਜਿਹਾ ਮਾੜਾ ਮੋਟਾ ਕਿਤੇ ਕੱਢਤਾ, ਕਿਤੇ ਨਹੀਂ।
ਸਾਰੇ ਖੇਤ 'ਚ।
ਆਇਆ ਜੇ ਧੁੱਪਾਂ ਜੀਆਂ ਲੱਗ ਜਾਂਦੀਆਂ 2 ਦਿਨ, ਫਿਰ ਜਮਾ ਹੀ ਰੰਗ, ਇਹਦਾ ਰੰਗ ਹੋਰ ਚਮਕ ਆਉਣਾ ਦੀ, ਹਨਾ।
ਹਾਂ ਹਾਂ ਹਾਂ, ਸ਼ਾਈਨਿੰਗ ਤਾਂ ਪੂਰੀ ਆ ਹੁਣ ਆਲੂ ਦੀ।
ਸ਼ਾਈਨਿੰਗ ਤਾਂ ਪੂਰੀ ਆ, ਪਰ ਹੁਣ ਇਹਨੇ ਮਿੱਟੀ ਮਾੜੀ ਮੋਟੀ ਜਿਹੀ ਲੱਗਦੀ ਆ, ਕੁਛ ਧੁੱਪ ਨਹੀਂ ਹੈਗੀ।
ਆ ਧੁੱਪ ਕਰਕੇ ਉਹ ਥੋੜਾ ਜਿਹਾ।
ਦਾਣਾ ਵੈਸੇ ਬਥੇਰਾ ਪਿਆ, ਹਾਂ, ਮੋਟਾ ਵੀ ਹੈਗਾ ਪੂਰਾ।
ਹਨਾ।
ਬਾਕੀ ਹੁਣ ਬੋਰੀਆਂ ਭਰ ਕੇ ਪਤਾ ਲੱਗੂਗਾ ਕਿੰਨਾ ਝਾੜ ਆਊਗਾ। ਹੈਂ,
ਆਹੋ, ਇਹ ਤਾਂ ਹੈ ਗੱਲ।
ਮੋਟਾ ਬਥੇਰਾ ਵਿੱਚ ਆਲੂ, ਹਨਾ।
ਹਾਂ, ਇਹ ਤਾਂ ਬੀਜ ਨਹੀਂ ਠੀਕ ਤਾਂ, ਇਹ ਬੀਜ ਉਹ ਹੋਵੇ ਪੂਰਾ ਵਧੀਆ, ਫਿਰ ਇੰਨੇ ਮੋਟਾ ਕਰ ਦਈਏ।
ਹਾਂ, ਫਿਰ ਹੋਰ ਸਾਰਾ ਠੀਕ ਹੈ। ਬਾਕੀ ਰੇਟ ਬੁਲਾਉਂਦੇ ਆ ਵਪਾਰੀ ਨੂੰ ਹੁਣ, ਫਿਰ ਤੁਹਾਨੂੰ ਦੱਸਾਂਗੇ ਕੀ ਰੇਟ ਰੂਟ ਚੱਲ ਰਿਹਾ। ਵੈਸੇ ਤਾਂ 6.5 ਤੋਂ ਲੈ ਕੇ 7 ਰੁਪਈਏ ਤੱਕ ਦੜਾ ਭਰਦੇ ਨੇ। ਬਾਕੀ ਅੱਜ ਦਾ ਕੀ ਰੇਟ ਹੈ ਉਹ ਤੁਹਾਨੂੰ ਦੱਸਾਂਗੇ। ਛਾਂਟੀ ਆ ਜਿਹੜੀ 40 mm ਪਲੱਸ ਲੈਂਦੇ ਨੇ 7.5 ਦੇ ਕਰੀਬ, 45 mm ਦੇ ਕਰੀਬ ਵੀ ਲਈ ਜਾਂਦੇ ਨੇ, 45 ਪਲੱਸ ਵੀ ਲਈ ਜਾਂਦੇ ਨੇ 7.75 ਰੁਪਈਏ ਨੂੰ। ਬਾਕੀ ਦੇਖਦੇ ਹਾਂ ਕੀ ਆਉਂਦਾ ਰੇਟ, ਫਿਰ ਤੁਹਾਨੂੰ ਦੱਸਾਂਗੇ ਸਾਰਾ। ਆਹ ਲੱਗਿਆ ਅੱਜ ਖੇਤ ਤੇ ਬੇਲ ਵੱਢਣ। ਇਹ ਵੀ ਲਗਭਗ ਕੱਲ੍ਹ ਨੂੰ 90 ਦਿਨ ਦਾ ਹੋ ਜਾਣਾ, 90 ਦਾ ਹੀ ਹੋ ਗਿਆ ਮੰਨ ਲਓ। 23 ਅਕਤੂਬਰ ਦਾ ਪਾਣੀ ਆਇਆ ਹੋਇਆ ਇਹਨੂੰ ਖੇਤ ਨੂੰ। ਤੇ ਬਲਾਈਟ ਬਲੂਟ ਦਾ ਬਚਾਓ ਆ ਬਿਲਕੁਲ, ਕੋਈ ਬਲਾਈਟ ਵਾਲੀ ਦਿੱਕਤ ਨਹੀਂ ਹੈਗੀ। D2A ਲਿਆ ਸੀਗਾ, ਇਹ ਆਪਾਂ ਨੇ ਰੱਖਣਾ ਬੀਜ ਕੁਛ ਕੁਛ ਆਪਣੇ ਦੋਸਤਾਂ ਮਿੱਤਰਾਂ ਨੂੰ ਦੇਣਾ, ਦੋ ਕੁ ਜਣਿਆਂ ਨੂੰ। ਤੇ ਬਾਕੀ ਰੋਗਿੰਗ ਕਰਤੀ ਸੀਗੀ ਇਹਦੀ। ਹੁਣ ਮਾੜੇ ਮਾੜੇ ਹਲਕੇ ਜਿਹੇ ਕਿਤੇ ਕਿਤੇ ਲੱਗੇ ਨੇ ਪੱਤੇ ਪੀਲੇ ਹੋਣ, ਦੇਖ ਸਕਦੇ ਹਾਂ ਆਪਾਂ। ਬਾਕੀ ਤੇ ਤੇਲੇ ਤੁਲੇ ਤੋਂ, ਮੱਛਰ ਤੋਂ, ਮੱਖੀ ਤੋਂ ਕਰੀ ਵੀ ਆ ਸਪਰੇਅ, ਕਰਦੇ ਰਹੇ ਹਾਂ। 10 ਕੁ ਦਿਨਾਂ ਦੇ ਉੱਤੇ ਕਰ ਦਿੰਦੇ ਸੀਗੇ, 10-12 ਦਿਨਾਂ 'ਤੇ ਬਦਲ ਬਦਲ ਕੇ ਮੇਢਾ ਥਾਇਆ। ਤੇ ਵਧੀਆ ਖੜਾ ਖੇਤ ਆ।